ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਜਿਹੜੇ ਭਰਾ ਆਪਣੇ ਛੋਟੇ ਪੱਧਰ ਤੇ ਘਰੇ ਮੁਰਗੀਆਂ ਰੱਖਣਾ ਚਾਹੁੰਦੇ ਆ, ਉਹਨਾਂ ਖਾਤਰ ਛੋਟਾ ਜਿਹਾ ਮਾਡਲ ਤਿਆਰ ਕਰਿਆ ਹੈਗਾ। ਸਾਰੀ ਫੁੱਲ ਜਾਣਕਾਰੀ ਦੇਵਾਂਗੇ, ਵੀਡੀਓ ਸਾਰੀ ਦੇਖ ਲਿਓ, ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਦੱਸੋ ਇਹਦਾ ਕੀ ਸਿਸਟਮ ਆ?
ਇਹ ਨਾ ਆਪਾਂ ਬੈਕਯਾਰਡ ਫਾਰਮਿੰਗ ਵਾਸਤੇ ਨਾ ਇੱਕ ਪੋਲਟਰੀ ਦਾ ਮਾਡਲ ਤਿਆਰ ਕੀਤਾ ਹੋਇਆ। ਇਹਦੇ ਵਿੱਚ ਆਪਾਂ ਨਾ ਪੱਚੀ ਤੋਂ ਤੀਹ ਮੁਰਗੀਆਂ ਰੱਖ ਸਕਦੇ ਹਾਂ।
ਠੀਕ ਆ, ਠੀਕ ਆ,
ਇਹ ਸਾਰਾ ਇਹ ਸਭ ਤੋਂ ਪਹਿਲਾਂ ਮੈਂ ਇਹਦੇ ਤੋਂ ਵਿਖਾਨਾ, ਇਹ 'ਚ ਆਪਣਾ ਨੈਸਟ ਬਾਕਸ ਹੈਗਾ।
ਠੀਕ ਆ ਵੀਰੇ। ਹੂੰ ਠੀਕ ਹੈ।
ਇਹਦੇ ਵਿੱਚ ਆਪਾਂ ਨਾਰੀਅਲ ਦਾ ਜਿਹੜਾ ਛਿਲਕਾ ਯੂਜ਼ ਹੁੰਦਾ ਉਹ ਯੂਜ਼ ਕੀਤਾ।
ਅੱਛਾ ਅੱਛਾ ਅੱਛਾ,
ਇਹ ਜਿਹੜੀ ਪਾਈਪ ਹੈਗੀ ਹੈ, ਆਪਾਂ ਇਹਨੂੰ ਖੋਲਾਂਗੇ। ਇਹ ਖੋਲਣ ਤੋਂ ਬਾਅਦ ਇਹਦੇ ਵਿੱਚ ਆਪਾਂ ਫੀਡ ਪਾਵਾਂਗੇ।
ਠੀਕ ਹੈ ਵੀਰੇ।
ਆਹ ਮੇਰੇ ਕੋਲ ਫੀਡ ਪਈ ਹੈ, ਆਹ ਤੁਹਾਨੂੰ ਹਾਂ ਇਹ ਫੀਡ ਪਾਈ ਹੈ।
ਅੱਛਾ, ਇਹਦੇ ਵਿੱਚ ਫੀਡ ਪੈ ਜੂਗੀ।
ਇਹ ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਆਹ ਫੀਡ ਪਾ ਕੇ ਵਿਖਾ ਦਾਂਗਾ।
ਅੱਛਾ,
ਇਹ ਸਾਰੀ ਫੀਡ ਚਲੀ ਗਈ, ਉਹ ਫੀਡ ਥੱਲੇ ਜਾਨਵਰਾਂ ਕੋਲ ਚਲੀ ਗਈ, ਪੋਲਟਰੀ ਕੋਲ, ਬਰਡਸ ਕੋਲ ਚਲੀ ਗਈ ਹੈ ਤੇ ਉਧਰੋਂ ਖਾ ਲੈਣੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਹਦੇ ਵਿੱਚ ਜਿਹੜੀ ਆਪਾਂ ਥੱਲੇਲੀ ਜਗ੍ਹਾ ਰੱਖੀ, ਉਹ ਦਸ ਬਾਈ ਛੇ ਦੀ ਰੱਖੀ ਹੋਈ ਹੈ।
ਅੱਛਾ,
ਇਹ ਨੈਸਟ ਬਾਕਸ
ਇਹ ਦਸ ਬਾਈ ਛੇ ਦੀ ਹੈਗੀ।
ਹਾਂ ਦਸ ਬਾਈ ਛੇ ਦੀ ਹੈ, ਤੇ ਜਿਹੜਾ ਉੱਪਰਲਾ ਪੋਰਸ਼ਨ ਰੱਖਿਆ ਹੋਇਆ ਉਹ ਆਪਾਂ ਦਸ ਬਾਈ ਚਾਰ ਦਾ ਰੱਖਿਆ ਹੋਇਆ।
ਅੱਛਾ, ਉਹ ਦਸ ਬਾਈ ਚਾਰ ਦਾ ਹੈਗਾ।
ਹਾਂ, ਇਹ ਅੰਦਰ ਟਰੇ ਪਈਆਂ ਹੋਈਆਂ ਨੇ, ਜਿਵੇਂ ਨਾਲ ਸਫਾਈ ਹੋ ਜਾਂਦੀ, ਜੇ ਇੱਥੇ ਕੁਝ ਗੰਦ ਗੁੰਦ ਪੈਂਦਾ ਇਹ ਹਾਂ ਉੱਥੋਂ ਦੀ ਨਿਕਲ ਜਾਂਦਾ ਸਾਰਾ।
ਅੱਛਾ ਅੱਛਾ, ਜੇ ਉਹ ਗੰਦ ਗੁੰਦ ਪਊਗਾ ਤਾਂ ਉਹ ਠੀਕ ਆ, ਥੱਲੇ ਵਾਲਾ ਥੱਲੇ ਰਹਿ ਜੂਗਾ।
ਹਾਂ, ਥੱਲੇ ਦਾ ਥੱਲੇ ਰਹਿ ਜਾਏਗਾ। ਇਹਦੀ ਆਪਾਂ ਸਫਾਈ ਕਰ ਸਕਦੇ ਹਾਂ ਜਦੋਂ ਵੀ ਆਪਣਾ ਕਰਨ ਦਾ ਮਨ ਕਰੇਗਾ।
ਠੀਕ ਆ, ਠੀਕ ਆ। ਤੇ ਕਿੰਨਾ ਖਰਚਾ ਆ ਜਾਂਦਾ ਬਾਈ ਬਣਾਉਣ ਤੇ ਇਹਦਾ?
ਹੂੰ ਇਹ ਜਿਸ ਟਾਈਮ ਆਪਾਂ ਬਣਾਇਆ ਸੀ ਉਸ ਟਾਈਮ ਤੇ ਆਇਆ ਸੀ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦਾ ਖਰਚਾ ਆ ਗਿਆ ਸੀ।
ਅੱਛਾ ਅੱਛਾ।
ਹਾਂ, ਇਹ ਮਾਡਲ ਤਿਆਰ ਕੀਤਾ ਸੀ ਜਦੋਂ ਆਪਾਂ ਪੈਂਤੀ ਹਜ਼ਾਰ।
ਤੇ ਕਿੰਨੇ ਕਿੰਨੇ ਬਾਰਡਰ ਰਹਿ ਜਾਣਗੇ ਇਹਦੇ ਵਿੱਚ?
ਕਿੰਨੇ
ਕਿੰਨੇ ਪੰਛੀ ਰੱਖ ਸਕਦੇ ਆ ਬਾਈ ਇਹਦੇ ਵਿੱਚ ਕਿੰਨੇ ਵਧੀਆ ਕੰਫਰਟੇਬਲ?
ਇਹਦੇ ਚ ਆਪਾਂ ਪੱਚੀ ਤੋਂ ਤੀਹ ਪੰਛੀ ਰੱਖ ਸਕਦੇ ਹਾਂ। ਹਾਂ, ਆਰਾਮ ਨਾਲ ਆਰਾਮ ਨਾਲ ਰੱਖ ਸਕਦੇ ਹਾਂ, ਪੱਚੀ ਤੋਂ ਤੀਹ ਪੰਛੀ ਰੱਖ ਸਕਦੇ ਹਾਂ ਆਪਾਂ ਇਹਦੇ ਵਿੱਚ।
ਠੀਕ ਆ, ਠੀਕ ਆ, ਠੀਕ ਆ। ਵੀ ਪਾਲਣੀਆਂ ਸੌਖੀਆਂ ਹੀ ਆ।
ਹਾਂ, ਪਾਲਣੀਆਂ ਕਾਫੀ ਸੌਖੀਆਂ ਨੇ ਉਹਦਾ।
ਠੀਕ ਆ, ਠੀਕ ਆ, ਧੰਨਵਾਦ ਬਾਈ। ਤੇ ਆਹ ਦੇਖੋ ਬਾਈ, ਆਹ ਸਿਸਟਮ ਆ ਸਾਰਾ ਖੁੱਲਾ ਡੁੱਲਾ ਬਣ ਜਾਂਦਾ ਯਾਰ, ਜਿਹਨੇ ਘਰੇ ਆਪਦਾ ਵੀ ਉਹ ਪੌੜੀਆਂ ਬਣਾ ਕੇ ਲਾਈਆਂ ਹੋਈਆਂ, ਉਹ ਸਾਹਮਣੇ ਫੀਡ ਵਾਲਾ ਅੰਦਰ ਵੀ ਟੰਗਿਆ ਪਿਆ ਇਹਨਾਂ ਦਾ, ਪਾਣੀ ਵਾਲਾ ਸਾਰਾ ਸਿਸਟਮ ਇਹਨਾਂ ਦਾ ਬਣਾ ਕੇ ਏ ਟੂ ਜ਼ੈਡ ਲਾਇਆ ਹੈਗਾ। ਤੇ ਕੱਲ ਨੂੰ ਮੁਰਗੀਆਂ ਕੱਢਣੀਆਂ ਪਾਉਣੀਆਂ, ਗੇਟ ਵੀ ਇੱਧਰ ਇੱਧਰ ਗੇਟ ਆਹ। ਤੇ ਆਹ ਦੇਖੋ, ਉਹ ਪਾਣੀ ਵਾਲਾ ਹੈਗਾ ਵਿੱਚ, ਸਾਰਾ ਦਵਾਈ ਬੂਟੀ ਵਾਲਾ ਸਿਸਟਮ। ਤੇ ਵੀ ਉਹ ਟਰੇਆਂ ਤੁਹਾਨੂੰ ਮੈਂ ਬਾਹਰ ਖਿੱਚ ਕੇ ਵੀ ਦਿਖਾ ਦਿੰਦਾ ਜੀ, ਇੱਧਰ ਵੀ ਹੋਇਆ ਤਾਂ ਆਹ ਚੀਜ਼ ਹੈਗੀ ਵੀ ਕੱਲ ਨੂੰ ਤੁਸੀਂ ਧੋ ਕੇ ਸਾਫ਼ ਕਰਕੇ ਇਹਨੂੰ ਦੁਬਾਰੇ ਫੇਰ ਵਿੱਚ ਲਾ ਸਕਦੇ ਹੋਗੇ। ਤੇ ਇਹ ਵੀ ਵਿੱਚ ਆ ਤੁਸੀਂ ਸਾਰਾ ਦੇਖ ਸਕਦੇ ਹੋ। ਤਾਂ ਜੋ ਸਾਈਡ ਵਧੀਆ ਯਾਰ, ਜਿਹਨੇ ਥੋੜਾ ਆਪਦੇ ਪੱਧਰ ਤੇ ਥੋੜੇ ਪੱਧਰ ਤੇ ਕੰਮ ਕਰਨਾਗਾ, ਆਪਦੇ ਘਰੇ ਯੋਗ ਰੱਖਣ ਯੋਗ ਮਾੜੇ ਮੋਟੇ ਵੀ ਆਪਦਾ ਖਰਚਾ ਪਾਣੀ ਕੱਢਣ ਖਾਤਰ ਪਸ਼ੂਆਂ ਨਾਲ ਕੋਈ ਕੰਮ ਧੰਦਾ ਚਲਾਉਣਾਗਾ ਤਾਂ ਬਾਈ ਆਪਦਾ ਚਲਾ ਸਕਦਾ ਗਾ। ਇਹ ਆਹ ਪ੍ਰੋਸੈਸ ਆ ਇਹਦਾ ਸਾਰਾ, ਇਹਦੇ ਵਿੱਚ ਜਾਣਕਾਰੀ ਦਿੱਤੀ ਆ ਬਾਈ ਤੁਹਾਨੂੰ। ਚੈਨਲ ਬਾਈ ਵੱਧ ਤੋਂ ਵੱਧ ਆਪਣਾ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਲਿਓ, ਤੇ ਹੋਰ ਜਾਣਕਾਰੀ ਬਹੁਤ ਸਾਰੀਆਂ ਬਣਾਈਆਂ ਇੱਥੇ ਵੀਡੀਓਆਂ ਮੇਲੇ ਦੇ ਵਿੱਚ, ਆਪਣਾ ਚੈਨਲ ਖੋਲ੍ਹ ਕੇ ਦੇਖ ਲਿਓ, ਤੇ ਉਦੋਂ ਤੱਕ ਅਪਲੋਡ ਕਰ ਹੀ ਦੇਵਾਂਗੇ ਲਗਭਗ। ਤੇ ਹੋਰ ਜਾਣਕਾਰੀਆਂ ਲਈ ਚੈਨਲ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਫੋਲੋ ਕਰਕੇ ਰੱਖ ਲਿਓ ਬਈ, ਜਾਣਕਾਰੀ ਲਈ ਵੀਡੀਓ ਪਾਉਣੇ ਹੁੰਦੇ ਆ। ਧੰਨਵਾਦ ਜੀ।